ਆਮ ਤੌਰ ਤੇ ਸਰਕਾਰਾਂ ਕੀ ਕਰਦੀਆਂ ਅੱਜ ਵੀ ਕਰਦੀਆਂ ਸਰਕਾਰੀ ਸੰਸਥਾਵਾਂ ਜਿਹੜੀਆਂ ਹੁੰਦੀਆਂ ਨੇ ਉਹਨਾਂ ਨੂੰ ਘਾਟੇ 'ਚ ਸ਼ੋ ਕਰਕੇ ਇਹਦਾ ਘਾਟੇ ਦਾ ਸੌਦਾ ਹੈ ਜੀ ਪ੍ਰਾਈਵੇਟ ਦੋਸਤਾਂ ਮਿੱਤਰਾਂ ਨੂੰ ਵੇਚ ਦਿੰਦੇ ਆ ਕਿਸੇ ਨੂੰ 에어ਪੋਰਟ ਵੇਚਤੇ ਕਿਸੇ ਨੂੰ ਰੇਲ ਵੇਚਤੀ ਕਿਸੇ ਨੂੰ ਤੇਲ ਵੇਚਤਾ ਕਿਸੇ ਨੂੰ ਬੰਦਰਗਾਹਾਂ ਵੇਚਤੀਆਂ ਕਿਸੇ ਨੂੰ LIC ਵੇਚਤੀ ਕਾਟੇ ਚਾ ਜੀ ਕਾਟੇ ਚਾ ਸਰਕਾਰੀ ਹੈ ਜੀ ਸਰਕਾਰ ਤੋਂ ਚੱਲਦਾ ਨਹੀਂ ਪਰ ਪੰਜਾਬੀ ਹਮੇਸ਼ਾ ਹਵਾ ਦੇ ਉਲਟ ਚੱਲਦੇ ਨੇ ਤੇ ਹਵਾ ਦੇ ਉਲਟ ਹਮੇਸ਼ਾ ਬਾਜ ਚੱਲਿਆ ਕਰਦੇ ਨੇ ਜਿੰਨੀ ਹਵਾ ਉਹਨਾਂ ਦੇ ਉਲਟ ਚੱਲਦੀ ਹੈ ਬਾਜ ਓਨੀ ਉੱਚੇ ਉੱਡਦੇ ਹੁੰਦੇ ਨੇ ਇਸੇ ਕਰਕੇ ਪੰਜਾਬੀਆਂ ਦਾ ਸਿਰ ਉੱਚਾ ਹੋਇਆ ਸਾਡੇ ਗੁਰੂਆਂ ਤੋਂ ਰੀਤ ਚੱਲੀ ਆਈ ਹੈ ਪੰਜਾਬ ਨੇ ਉਲਟਾ ਕੰਮ ਕਰਤਾ ਇੱਕ ਘਾਟੇ ਵਾਲਾ ਪ੍ਰਾਈਵੇਟ ਥਰਮਲ ਪਲਾਂਟ ਸਰਕਾਰ ਨੇ ਖਰੀਦ ਕੇ ਲੋਕਾਂ ਦੇ ਲੈਖੇ ਲਾਤਾ ਕਿਆ ਲਓ ਜੀ ਆਪਣਾ ਹੋ ਗਿਆ ਉਹਨੇ ਬਹੁਤ ਵੱਡੀ ਗੱਲ ਹੈ ਜਾ ਕੇ ਆਇਆ ਥਰਮਲ ਪਲਾਂਟ ਚ ਸੁੱਚ ਦੱਬ ਕੇ ਆਇਆ ਉਹਦਾ ਅੱਜ ਬਿਜਲੀ ਸਸਤੀ ਹੋਰ ਹੋਊਗੀ ਪਹਿਲਾਂ ਤਾਂ ਬਿਜਲੀ ਆਉਂਦੀ ਹੋਈ ਨਹੀਂ ਘਰਾਂ ਦੀ ਤਾਂ ਘਰਾਂ ਦੀ ਤਾਂ ਬਿਜਲੀ ਦੇ ਬਿੱਲ ਆਉਂਦੇ ਹੀ ਨਹੀਂ ਖੇਤਾਂ ਵਾਲੀ ਫ੍ਰੀ ਹੈ ਇੰਡਸਟਰੀ ਨੂੰ ਬਿਜਲੀ ਦਾ ਪੈਸਾ ਉਹ ਹੋਰ ਸਸਤਾ ਹੋ ਜਾਊਗਾ ਇੰਡਸਟਰੀ ਹੋਰ ਆਊਗੀ ਆਪਣੇ ਧੀਆਂ ਪੁੱਤਾਂ ਨੂੰ ਹੋਰ ਕੰਮ ਰੋਜ਼ਗਾਰ ਮਿਲੂਗਾ ਕਿੰਨਾ ਕੁਝ ਚੱਲ ਪੂਆ ਇਹਦੇ ਨਾਲ ਪੰਜਾਬ 'ਚ ਪੰਜ ਥਰਮਲ ਪਲਾਂਟ ਨੇ ਪਹਿਲਾਂ ਦੋ ਸਰਕਾਰ ਦੇ ਸੀ ਤਿੰਨ ਪ੍ਰਾਈਵੇਟ ਸੀ ਹੁਣ ਤਿੰਨ ਸਰਕਾਰ ਦੇ ਹੋ ਗਏ ਦੋ ਪ੍ਰਾਈਵੇਟ ਰਹਿ ਗਏ ਉਹਨਾਂ ਨੂੰ ਵੀ ਕਹਤਾ ਕਦੇ ਗੱਲ ਕਰਨੀ ਹੋਈ ਦੱਸਿਓ ਅਸੀਂ ਹੈਗੇ ਆਂ ਕਿਉਂਕਿ ਕੋਲੇ ਦੀ ਖਾਨ ਆਪਣੀ 2015 ਤੋਂ ਬੰਦ ਪਈ ਸੀ 2022 ਦੇ ਵਿੱਚ ਸਰਕਾਰ ਆਈ ਮਾਰਚ ਦੇ ਵਿੱਚ ਅਕਤੂਬਰ ਦੇ ਵਿੱਚ ਕੋਲੇ ਦੀ ਖਾਨ ਚਲਾ ਲਈ ਵੀਰੋ ਇੰਨਾ ਜਿਆਦਾ ਕੋਲਾ ਕੁਆਲਿਟੀ ਦਾ ਇੰਨਾ ਫਰਸਟ ਕਲਾਸ ਕੁਆਲਿਟੀ ਦਾ ਕੋਲਾ ਹੈ ਕਿ ਸਾਡੇ ਕੋਲੋਂ ਕੱਢਦਿਆਂ ਸਾਡੀਆਂ ਰੇਲ ਗੱਡੀਆਂ ਮੁੱਕ ਜਾਣਗੀਆਂ ਕੋਲਾ ਨਹੀਂ ਮੁੱਕਣਾ ਇਸੇ ਕਰਕੇ ਥਰਮਲ ਪਲਾਂਟ ਖਿਦਦੇ ਹੈ ਪੈ